ਹੁਣ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਤੁਹਾਡੇ ਸਾਹਮਣੇ ਇੱਕ ਵਿਅਕਤੀ ਤਾਂ ਉਹ ਹੈ ਜਿਹੜਾ 20 ਸਾਲ ਲਗਾਤਾਰ ਇਸ ਹਲਕੇ ਤੋਂ ਜਿੱਤਦਾ ਰਿਹਾ, ਜਿਹਦਾ ਨਾਮ ਮਨਪ੍ਰੀਤ ਸਿੰਘ ਬਾਦਲ ਹੈ, ਖਜ਼ਾਨਾ ਮੰਤਰੀ ਰਿਹਾ, ਜਿਹੜਾ ਲੋਕਾਂ ਨੂੰ ਇਹ ਗੱਲ ਕਹਿੰਦਾ, ਚਾਰ ਪਾਰਟੀਆਂ ਛੱਡ ਕੇ ਆਇਆ ਹੈ। ਪਹਿਲਾਂ ਤੱਕੜੀ 'ਚ ਸੀਗਾ, ਫਿਰ ਪਤੰਗ 'ਚ ਚਲਾ ਗਿਆ, ਫਿਰ ਕਾਂਗਰਸ 'ਚ ਹੋ ਗਿਆ, ਹੁਣ ਬੀਜੇਪੀ 'ਚ ਹੋ ਗਿਆ। ਤੇ ਲੋਕਾਂ ਨੂੰ ਇਹ ਗੱਲ ਕਹਿ ਰਿਹਾ ਹੈ, ਕਹਿੰਦਾ ਮੈਂ, ਕਹਿੰਦਾ ਤੁਹਾਡੇ ਮੁੰਡੇ ਨੌਕਰੀਆਂ ਲਵਾ ਦੂੰਗਾ, ਮੈਂ ਤੁਹਾਡੇ ਕੋਠੇ ਪਵਾ ਦੂੰਗਾ। ਮੈਂ ਉਹਨੂੰ ਇਹ ਚੈਲੰਜ ਕਰਦਾ, ਜਰਾ ਸਵਾਲ ਪੁੱਛਿਆ ਕਰੋ। ਮੈਂ ਉਹਨੂੰ ਇਹ ਚੈਲੰਜ ਕਰਦਾ ਕਿ 20 ਸਾਲ ਤੂੰ ਇੱਥੇ ਮੰਤਰੀ ਰਿਹਾ, ਆ ਸਟੇਜ ਤੇ ਚੜ੍ਹ ਕੇ ਦੱਸ ਕਿੰਨੇ ਕੋਠੇ ਤੂੰ ਅੱਜ ਤੱਕ ਪਵਾਏ ਐ। ਇੱਕ ਮੁੰਡਾ ਕੋਟ ਭਾਈ ਦਾ ਦੱਸ ਦੇ ਜਿਹੜਾ ਨੌਕਰੀ ਤੂੰ ਲਾਇਆ ਹੋਵੇ, ਤਾਂ ਮੈਂ ਤੈਨੂੰ ਮੰਨ ਜਾਵਾਂਗਾ ਕਿ ਤੂੰ ਵਾਕਿਆ ਹੀ ਲੋਕਾਂ ਨੂੰ ਨੌਕਰੀ। ਕਹਿੰਦਾ ਰੇਲਵੇ 'ਚ ਤਾਂ ਮੈਂ ਉਹੀ ਲਾ ਦੂੰਗਾ, ਸੀਆਰਪੀਐਫ 'ਚ ਤਾਂ ਉਹੀ ਕਰਾ ਦੂੰਗਾ। ਸੋ ਇਸ ਤਰ੍ਹਾਂ ਦੇ ਲੋਕ 60 ਸਾਲਾਂ ਦੀ ਉਮਰ 'ਚ ਜਿਹੜੇ ਗੱਪ ਮਾਰਦੇ ਆ, ਉਹਨਾਂ ਨੂੰ ਰੱਬ ਵੀ ਮਾਫ ਨਹੀਂ ਕਰਦਾ। ਤੇਰੇ ਬਾਪ ਕੋਲੇ 1000 ਕਿੱਲਾ ਜ਼ਮੀਨ ਹੈ ਤੇ ਮੇਰੇ ਬਾਪ ਕੋਲੇ 80 ਕਿੱਲੇ ਜ਼ਮੀਨ ਦੇ ਸੀ। ਮੈਂ ਐਡਾ ਸੀ, ਇਹਦਾ ਕੱਦ ਐਡਾ ਸੀ। ਅੱਜ ਇਹਨੇ ਜਿਹੜੇ ਝੂਠ ਬੋਲੇ, ਇਹ ਐਡਾ ਕੁ ਹੋ ਗਿਆ, ਤੇ ਜਿਹੜਾ ਐਡਾ ਕੁ ਮੁੰਡਾ ਸੀ ਉਹ ਪੰਜਾਬ 'ਚ ਐਡਾ ਵੱਡਾ ਹੋ ਗਿਆ। ਇਹ ਬਾਣੀ 'ਚ ਆਉਂਦਾ, ਕਰੇ ਕਰਾਵੇ ਆਪੇ ਆਪ, ਭਿਖਾਰੀ ਤੇ ਰਾਜ ਕਰਾਵੇ, ਤਪੋ ਰਾਜ ਤੇ ਰਾਜੋ ਨਰਕ। ਜੇ ਉਹਦੀ ਨਿਗਾਹ ਪੁੱਠੀ ਹੋ ਜਾਏ ਤਾਂ ਫਿਰ ਵੱਡੇ ਵੱਡਿਆਂ ਨੂੰ ਠੂਠਾ ਫੜਾ ਦਿੰਦਾ ਹੈ। ਤੇ ਜੇ ਉਹਦੀ ਨਿਗਾਹ ਠੀਕ ਹੋ ਜਾਏ ਤੇ ਠੂਠੇ ਵਾਲਿਆਂ ਨੂੰ ਵੀ ਰਾਜ ਕਰਾ ਦਿੰਦਾ ਹੈ। ਫੇਰ ਇਹ 20 ਸਾਲਾਂ ਬਾਅਦ ਚਲਾ ਗਿਆ ਬਠਿੰਡੇ, ਤੇ ਬਠਿੰਡੇ ਦੇ ਲੋਕਾਂ ਨੂੰ ਗੱਪ ਮਾਰ ਕੇ ਜਿੱਤ ਗਿਆ। ਕਾਂਗਰਸ ਪਾਰਟੀ ਦੀ ਹਵਾ ਸੀ ਤੇ ਉੱਥੋਂ ਜਿੱਤਦਾ ਗਿਆ ਤੇ ਐਤਕੀ 65,000 ਵੋਟਾਂ ਨਾਲ ਹਰਾਤਾ ਬਠਿੰਡੇ ਵਾਲਿਆਂ ਨੇ। ਪੰਜਾਬ ਚੋਂ ਸਭ ਤੋਂ ਵੱਧ ਵੋਟਾਂ ਨਾਲ ਇਹ ਹਾਰਿਆ ਇਹ ਬੰਦਾ। ਤੇ ਜਿਹੜਾ ਬੰਦਾ ਇੰਨੀਆਂ ਵੋਟਾਂ ਤੇ ਹਾਰਿਆ, ਜੇ ਮੁੰਡੇ ਲਵਾਏ ਹੁੰਦੇ ਬਠਿੰਡੇ ਤੇ ਕੋਠੇ ਪਵਾਏ ਹੁੰਦੇ, ਫੇਰ ਇਹ ਕਿਉਂ ਹਾਰਦਾ? ਜਰਾ ਸਵਾਲ ਪੁੱਛਿਆ ਕਰੋ। ਐਵੇਂ ਲਾਲਾ ਲਾਲਾ ਕਰਕੇ, ਹਾਂ ਭਾਈ ਇਹ ਲਵਾਊਗਾ, ਕਿਸੇ ਨੇ ਨਹੀਂ ਲਵਾਉਣੇ। ਜਿੱਦੇ ਮੁੰਡੇ ਲਵਾਏ, ਉਹਦੇ ਤੁਹਾਡਾ ਪੁੱਤ ਰਾਜਾ ਵੜਿੰਗ ਲਵਾਊਗਾ।
ਹਜੇ ਵੀ 10 ਵਿਖਾ ਸਕਦਾ ਮੁੰਡੇ ਵੀ ਆਹ ਲਾਏ ਆ 10 ਕੋਟ ਭਾਈ ਦੇ ਰਾਜਾ। ਕੀ ਮੰਗਦਾ ਹੈ? ਸਰਕਾਰ ਚਲੀ ਗਈ, ਨਹੀਂ ਤਾਂ ਸਾਰਿਆਂ ਦੇ ਕੋਠੇ ਵੀ ਰਾਜਾ ਵੜਿੰਗ ਪਾ ਕੇ ਦਿੱਤਾ। ਆ ਜਿਹੜੀਆਂ ਗਲੀਆਂ, ਸੜਕਾਂ, ਅੱਡੇ, ਆ ਵਾਟਰ ਵਰਕਸ, ਆ ਲੋਕ ਟੈਲਾਂ, ਇਹ ਰਾਜੇ ਵੜਿੰਗ ਦੀਆਂ ਲਾਈਆਂ ਵੀ ਐ। ਚਾਰ ਗਲੀਆਂ ਇਹਨਾਂ ਨੇ ਬਣਾਤੀਆਂ ਹੋਣੀਆਂ, ਲੇਕਿਨ ਜ਼ਿਆਦਾ ਕੰਮ ਰਾਜੇ ਵੜਿੰਗ ਨੇ ਕੀਤੇ ਵੇ। ਉਹ ਮੇਰੀ ਉਹ ਸਰਕਾਰੀਓ, ਮਾਤਾਓ, ਭੈਣੋ।